ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਰਾਜਕੁਮਾਰ ਰਾਜੂ ਸਿਟੀ ਵਾਲਮੀਕੀ ਦੇ ਚੇਅਰਮੈਨ ਵੱਲੋਂ ਹਿਮਾਚਲ ਤੋਂ ਆਈ ਸ਼ੋਭਾ ਯਾਤਰਾ ਦਾ ਸਾਧੂਚੱਕ ਵਿਖੇ ਸਵਾਗਤ ਕੀਤਾ ਗਿਆ। ਮਹਿਮਾਨ ਵਜੋਂ ਸ਼ਾਮਿਲ ਹੋਏ ਸ਼ਰਧਾਲੂਆਂ ਲਈ ਲੰਗਰ ਲਾਇਆ ਗਿਆ। ਇਸ ਮੌਕੇ ਤੇ ਵਿਕਾਸ ਗਿੱਲ, ਐਮਸੀ ਧਿਆਨ ਚੰਦ, ਰਜੇਸ਼ ਭੱਟੀ, ਹਨੀ ਸਹੋਤਾ ਵੀ ਸ਼ਾਮਿਲ ਸਨ।
ਜੈ ਵਾਲਮੀਕੀ, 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 ਜੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਦਾ ਚੇਅਰਮੈਨ। ਅੱਜ ਜੋ ਹਿਮਾਚਲ ਪ੍ਰਦੇਸ਼ ਤੋਂ ਜਿਹੜੀ ਭਗਵਾਨ ਵਾਲਮੀਕੀ ਜੀ ਕੀ ਸ਼ੋਭਾ ਯਾਤਰਾ ਆ ਰਹੀ ਹੈ, ਉਹਦਾ ਅਸੀਂ ਅੱਜ ਸਾਧੂ ਚੱਕ ਵਿੱਚ ਨਿੱਘਾ ਸਵਾਗਤ ਕੀਤਾ, ਜਿਸ ਦੇ ਨਾਲ ਸਾਡੇ ਵਿਕਾਸ ਗਿੱਲ ਜੀ, ਐਮਸੀ ਧਿਆਨ ਚੰਦ ਜੀ, ਅਜੇਸ਼ ਭੱਟੀ ਜੀ ਔਰ ਹਨੀ ਸਹੋਤਾ ਜੀ। ਅਸੀਂ ਹਿਮਾਚਲ ਪ੍ਰਦੇਸ਼ ਤੋਂ ਆਏ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਜੋ ਵੀਰ ਲੈ ਕੇ ਆਉਂਦੇ, ਇਹਨਾਂ ਨੇ ਕਿਹਾ ਕਿ ਹਰ ਸਾਲ ਅਸੀਂ ਵਾਲਮੀਕੀ ਦੇ ਪ੍ਰਗਟ ਦਿਵਸ ਤੇ ਹਰ ਸਾਲ ਹੀ ਸ਼ੋਭਾ ਯਾਤਰਾ ਇਸ ਤਰ੍ਹਾਂ ਕੱਢੇਗਾ। ਅਸੀਂ ਪਹਿਲਾਂ ਹੁਸ਼ਿਆਰਪੁਰ ਸਵਾਗਤ ਕੀਤਾ, ਫਿਰ ਸਾਡੇ ਇੱਥੇ ਰਾਮਾ ਮੰਡੀ, ਫਿਰ ਵਿਧੀਪੁਰ ਫਾਟਕ। ਸਾਰੇ ਨੇ ਮੇਰੇ ਜਲੰਧਰ ਵਾਸੀਆਂ ਵੱਲੋਂ, ਸਾਡੇ ਹਿੰਦੁਸਤਾਨ ਵਾਸੀਆਂ ਵੱਲੋਂ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।